ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਕਿ ਰੂਸ ਦੇ ਉੱਪਰ ਅਟੈਕ ਕੀਤਾ ਗਿਆ, ਡਰੋਨ ਅਟੈਕ ਹੋਇਆ ਹੈ ਅਤੇ ਰਿਹਾਇਸ਼ੀ ਇਮਾਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਰਿਹਾਇਸ਼ੀ ਇਮਾਰਤਾਂ ਦੇ ਉੱਪਰ ਇੱਕ ਤੋਂ ਬਾਅਦ ਇੱਕ ਅੱਠ ਜਿਹੜੇ ਡਰੋਨ ਨੇ ਉਹ ਦਾਗੇ ਗਏ ਨੇ ਅਤੇ ਜਿਵੇਂ ਹੀ ਇਹ ਅਟੈਕ ਹੁੰਦਾ ਤਾਂ ਪੂਰੇ ਪਾਸੇ ਚੀਕ ਚਿੰਘਿਆੜਾ ਮਚ ਜਾਂਦਾ ਹੈ, ਅਫਰਾ ਤਫਰੀ ਮਚ ਜਾਂਦੀ ਹੈ ਤੇ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਏਅਰਪੋਰਟ ਨੂੰ ਵੀ ਹੁਣ ਬੰਦ ਕਰ ਦਿੱਤਾ ਗਿਆ ਤੇ ਡਰੋਨ ਅਟੈਕ ਦੀਆਂ ਜਿਹੜੀਆਂ ਖਬਰਾਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿਸ ਦੀਆਂ ਐਕਸਕਲੂਸਿਵ ਤਸਵੀਰਾਂ Hamdard TV ਦੇ ਉੱਪਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖੋ ਕਿ ਕਿਸ ਕਦਰ ਜਿਹੜਾ ਕਿ ਇਹ ਵੱਡਾ ਅਟੈਕ ਹੁੰਦਾ ਹੈ ਰੂਸ ਦੇ ਵਿੱਚ, ਜਿੱਥੇ ਕਿ ਯੂਕਰੇਨ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਅੱਠ ਡਰੋਨ ਦਾਗੇ ਗਏ ਨੇ, 6 ਜਿਹੜੀਆਂ ਕਿ ਰਿਹਾਇਸ਼ੀ ਇਮਾਰਤਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਡਰੋਨ ਦੇ ਨਾਲ ਹਮਲੇ ਦਾ ਜਿਹੜਾ ਕਿ ਵੀਡੀਓ ਉਹ ਲਗਾਤਾਰ ਸਾਹਮਣੇ ਆਇਆ। ਰੂਸ ਦੇ ਵਿੱਚ ਇਹ 9/11 ਵਰਗਾ ਇਹ ਵੱਡਾ ਜਿਹੜਾ ਕਿ ਹਮਲਾ ਕੀਤਾ ਗਿਆ ਤੇ ਹਮਲੇ ਤੋਂ ਬਾਅਦ ਹਾਲਾਤ ਕਾਫੀ ਜ਼ਿਆਦਾ ਦਹਿਸ਼ਤ ਭਰੇ ਬਣ ਜਾਂਦੇ ਨੇ। ਬਹੁ ਮੰਜ਼ਿਲਾ ਇਮਾਰਤਾਂ ਦੇ ਨਾਲ ਜਿਹੜਾ ਕਿ ਡਰੋਨ ਟਕਰਾਇਆ ਹੈਗਾ। ਸੋ ਰੂਸ ਦੇ ਵਿੱਚ ਕਜ਼ਾਨ ਸ਼ਹਿਰ ਦੇ ਵਿੱਚ ਸ਼ਨੀਵਾਰ ਸਵੇਰੇ ਜਿਹੜਾ ਕਿ ਇਹ ਅਮਰੀਕਾ ਦੇ 9/11 ਵਰਗਾ ਜਿਹੜਾ ਕਿ ਹਮਲਾ ਹੁੰਦਾ ਹੈ ਤੇ 9/11 ਵਰਗੇ ਹਮਲੇ ਤੋਂ ਬਾਅਦ ਕਿਵੇਂ ਜਿਹੜੇ ਲੋਕ ਉੱਥੇ ਇਮਾਰਤਾਂ ਦੇ ਵਿੱਚ ਰਹਿ ਰਹੇ ਹੁੰਦੇ ਨੇ ਉਹਨਾਂ ਨੂੰ ਬਚਾਉਣ ਦੇ ਲਈ ਰੈਸਕਿਊ ਆਪਰੇਸ਼ਨ ਸ਼ੁਰੂ ਕੀਤੇ ਜਾਂਦੇ ਨੇ। ਕਜ਼ਾਨ ਦੇ ਵਿੱਚ ਅੱਠ ਜਿਹੜੇ ਡਰੋਨ ਨੇ ਉਹ ਰਿਹਾਇਸ਼ੀ ਇਮਾਰਤਾਂ ਤੇ ਦਾਗੇ ਗਏ ਹੈਗੇ ਨੇ ਅਤੇ ਇਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜਾ ਕਿ ਮਾਹੌਲ ਹੈ ਉਹ ਦਹਿਸ਼ਤ ਭਰਿਆ ਬਣ ਜਾਂਦਾ ਹੈ। ਸੋ ਰੂਸ ਦੀ ਰਾਜਧਾਨੀ ਮਾਸਕੋ ਦੇ 720 ਕਿਲੋਮੀਟਰ ਦੂਰ ਹੈ ਇਹ ਕਜ਼ਾਨ, ਜਿੱਥੇ ਕਿ ਅਟੈਕ ਕੀਤਾ ਗਿਆ। ਸੋਸ਼ਲ ਮੀਡੀਆ ਤੇ ਹਮਲੇ ਦੀ ਜਿਹੜੀ ਵੀਡੀਓ ਹੈਗੀ ਆ ਉਹ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਬਹੁ ਮੰਜ਼ਿਲਾ ਇਮਾਰਤਾਂ ਨੇ ਜਿਸ ਨੂੰ ਟਾਰਗੇਟ ਕੀਤਾ ਗਿਆ ਹੈ ਅਤੇ ਯੂਕਰੇਨ ਦੇ ਵੱਲੋਂ ਰੂਸ ਦੇ ਵਿੱਚ ਇਹ ਡਰੋਨ ਅਟੈਕ ਕੀਤੇ ਗਏ ਹੈਗੇ ਨੇ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਅੱਠ ਜਿਹੜੇ ਡਰੋਨ ਨੇ ਉਹ ਛੇ ਰਿਹਾਇਸ਼ੀ ਇਮਾਰਤਾਂ ਨਾਲ ਟਕਰਾਉਂਦੇ ਨੇ। ਦੋ ਏਅਰਪੋਰਟਸ ਨੂੰ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਬੰਦ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਜੇਕਰ ਜ਼ਿਕਰ ਕਰੀਏ ਤਾਂ ਸਾਲ 2001 ਦੇ ਵਿੱਚ ਅਮਰੀਕਾ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਵਰਲਡ ਟ੍ਰੇਡ ਸੈਂਟਰ ਤੇ ਵੀ ਇਸੇ ਤਰ੍ਹਾਂ ਦੇ ਨਾਲ ਅਟੈਕ ਕੀਤਾ ਗਿਆ ਸੀ। ਚਾਰ ਜਿਹੜੇ ਹਵਾਈ ਜਹਾਜ਼ ਨੇ ਹਾਈਜੈਕ ਕਰਕੇ ਉਹਨਾਂ ਦੇ ਨਾਲ ਹਮਲਾ ਕੀਤਾ ਗਿਆ ਸੀ। ਇਸ ਦੇ ਵਿੱਚੋਂ ਤਿੰਨ ਜਿਹੜੇ ਜਹਾਜ਼ ਨੇ ਇੱਕ ਇੱਕ ਕਰਕੇ ਅਮਰੀਕਾ ਦੀਆਂ ਤਿੰਨ ਅਹਿਮ ਇਮਾਰਤਾਂ ਦੇ ਨਾਲ ਟਕਰਾਏ ਸਨ, ਕ੍ਰੈਸ਼ ਹੋਏ ਸਨ। ਪਹਿਲਾ ਜਿਹੜਾ ਕਿ ਇਹੋ ਵੱਡਾ ਅਟੈਕ ਹੋਇਆ ਸੀ ਉਸ ਸਮੇਂ 8:45 ਮਿੰਟ ਤੇ ਹੋਇਆ ਸੀ ਅਤੇ ਬੋਇੰਗ 767 ਬੇਹੱਦ ਤੇਜ਼ ਰਫ਼ਤਾਰ ਦੇ ਨਾਲ World Trade Center North Tower ਦੇ ਨਾਲ ਜਾ ਟਕਰਾਇਆ ਸੀ ਅਤੇ 18 ਮਿੰਟਾਂ ਬਾਅਦ ਹੀ ਇੱਕ ਦੂਸਰਾ ਬੋਇੰਗ 767 ਬਿਲਡਿੰਗ ਦੇ ਸਾਊਥ ਟਾਵਰ ਦੇ ਨਾਲ ਜਾ ਟਕਰਾਇਆ ਸੀ। ਹਮਲੇ ਦੇ ਵਿੱਚ ਲਗਭਗ 3000 ਦੇ ਕਰੀਬ ਲੋਕ ਮਾਰੇ ਗਏ ਸਨ। ਪਰ ਹਲੇ ਜਿਹੜਾ ਕਿ ਰੂਸ ਦੇ ਉੱਪਰ ਅਟੈਕ ਕੀਤਾ ਗਿਆ, 8 ਡਰੋਨ ਦਾਗੇ ਗਏ ਨੇ, ਇਸ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਉਸ ਸੰਬੰਧੀ ਜਿਹੜੀ ਕੀ ਹੈ ਰਿਪੋਰਟ ਆਉਣਾ ਬਾਕੀ ਹੈ। ਪਰ ਜਿਸ ਤਰ੍ਹਾਂ ਨਾਲ ਰਿਹਾਇਸ਼ੀ ਇਮਾਰਤਾਂ ਨੂੰ ਟਾਰਗੇਟ ਕੀਤਾ ਗਿਆ ਹੈ, ਇਹ ਯੂਕਰੇਨ ਦੇ ਵੱਲੋਂ ਡਰੋਨ ਅਟੈਕ ਕੀਤੇ ਗਏ ਨੇ, ਤਾਂ ਇਸ ਤੋਂ ਬਾਅਦ ਸਿੱਧਾ ਸਿੱਧਾ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਐਡੇ ਵੱਡੇ ਹਮਲੇ ਦੇ ਵਿੱਚ ਜਿਹੜਾ ਕਿ ਜਾਨੀ ਨੁਕਸਾਨ ਹੋਣ ਦੀ ਖਬਰ ਵੀ ਹੋ ਸਕਦੀ ਹੈ, ਪਰ ਜੋ ਮਾਲੀ ਨੁਕਸਾਨ ਹੈ ਉਹ ਕਾਫੀ ਜ਼ਿਆਦਾ ਹੱਦ ਤੱਕ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਯੂਕਰੇਨ ਨੇ ਰੂਸ ਦੇ ਵਿੱਚ ਜਿਹੜੀਆਂ ਕਿ ਅਮਰੀਕੀ ਮਿਸਾਈਲਾਂ ਨੇ ਉਹਨਾਂ ਨੂੰ ਦਾਗਿਆ ਸੀ। ਉਸ ਦੌਰਾਨ 6 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ ਤੇ ਇਸ ਤੋਂ ਥੋੜਾ ਸਮਾਂ ਬਾਅਦ ਹੀ ਰੂਸ ਨੇ ਵੀ ਯੂਕਰੇਨ ਦੀ ਰਾਜਧਾਨੀ ਕੀਵ ਦੇ ਉੱਪਰ ਅਟੈਕ ਕੀਤਾ ਸੀ ਤੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਸੀ। ਰੂਸ ਦੇ ਵਿੱਚ 4 ਮਹੀਨੇ ਪਹਿਲਾਂ ਵੀ 9/11 ਵਰਗਾ ਜਿਹੜਾ ਕਿ ਹਮਲਾ ਹੋਇਆ ਸੀ ਅਤੇ ਯੂਕਰੇਨ ਨੇ ਰੂਸ ਦੇ ਵਿੱਚ ਸਰਵੋਤਮ ਸ਼ਹਿਰ ਦੇ ਵਿੱਚ 38 ਮੰਜ਼ਲਾ ਰਿਹਾਇਸ਼ੀ ਇਮਾਰਤ ਨੂੰ ਟਾਰਗੇਟ ਕੀਤਾ ਸੀ ਅਤੇ ਸ਼ਹਿਰ ਦੇ ਵਿੱਚ ਰੂਸ ਦੇ ਜਿਹੜਾ ਕਿ ਇਹ ਅਟੈਕ ਦੇ ਵਿੱਚ 4 ਵਿਅਕਤੀਆਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਤੇ ਇਸ ਤੋਂ ਬਾਅਦ ਹੁਣ ਰੂਸ ਨੇ ਪਲਟਵਾਰ ਕਰਦਿਆਂ ਹੋਇਆਂ ਯੂਕਰੇਨ ਦੇ ਉੱਪਰ ਜਿਹੜਾ ਕੀ ਹੈ 100 ਮਿਜ਼ਾਈਲ ਅਤੇ 100 ਡਰੋਨ ਦਾਗੇ ਹੈਗੇ ਨੇ। 6 ਲੋਕਾਂ ਦੀ ਜਾਨ ਚਲੀ ਗਈ ਅਤੇ 150 ਤੋਂ ਵੱਧ ਉਸ ਸਮੇਂ ਜ਼ਖਮੀ ਦੱਸੇ ਜਾ ਰਹੇ ਨੇ। ਹੁਣ ਜਿਹੜਾ ਕਿ ਤਾਜ਼ਾ ਘਟਨਾਕ੍ਰਮ ਵਾਪਰਿਆ ਉਹ ਦੇਖ ਸਕਦੇ ਹੋ, ਜਿਸ ਦੀ ਤਸਵੀਰ ਹੈ, ਜਿਸ ਦੀ ਵੀਡੀਓ ਹੈ, ਉਹ ਬਹੁਤ ਤੇਜ਼ੀ ਨਾਲ ਹੁਣ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਆਸਮਾਨ ਦੇ ਵਿੱਚ ਇੱਕ ਜਹਾਜ਼ਨੁਮਾ ਵਸਤੂ ਜੋ ਕਿ ਡਰੋਨ ਦੱਸੀ ਜਾ ਰਹੀ ਹੈ, ਉਹ ਉੜਦੀ ਹੋਈ ਤੁਸੀਂ ਦੇਖ ਸਕਦੇ ਹੈਗੇ ਹੋ ਅਤੇ ਫਿਰ ਉਹ ਸਿੱਧੀ ਜਾ ਕੇ ਇੱਕ ਬਹੁ ਮੰਜ਼ਲਾ ਇਮਾਰਤ ਦੇ ਵਿੱਚ ਜਾ ਵੱਜਦੀ ਹੈ। ਅਤੇ ਹੁਣ ਤੱਕ ਦੀ ਜੋ ਰਿਪੋਰਟ ਸਾਹਮਣੇ ਆਈ ਹੈ, ਇਸ ਇਮਾਰਤ ਦੇ ਵਿੱਚ ਜਿਹੜੇ ਕਿ ਲੋਕ ਰਹਿੰਦੇ ਸਨ, ਰਿਹਾਇਸ਼ੀ ਇਮਾਰਤ ਸੀ ਅਤੇ ਜੇਕਰ ਬਹੁ ਮੰਜ਼ਲਾ ਇਮਾਰਤ ਹੈ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਇੱਕ ਇੱਕ ਜਿਹੜਾ ਕਿ ਉਹ ਕਹਿ ਸਕਦੇ ਹਾਂ ਫਲੋਰ ਹੈਗਾ, ਉਸ ਦੇ ਵਿੱਚ ਕਈ ਕਈ ਫਲੈਟ ਹੋਣਗੇ ਤੇ ਉਹਨਾਂ ਫਲੈਟਸ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਲੋਕ ਰਹਿੰਦੇ ਹੋਣਗੇ, ਪਰਿਵਾਰਾਂ ਦੇ ਪਰਿਵਾਰ ਉਸੇ ਇਮਾਰਤ ਦੇ ਵਿੱਚ ਰਹਿੰਦੇ ਹੋਣਗੇ। ਪਰ ਹੁਣ ਜਦੋਂ ਇਹ ਅਟੈਕ ਹੁੰਦਾ ਤਾਂ ਫਿਰ ਪ੍ਰਸ਼ਾਸਨ ਵੀ ਜਿਹੜਾ ਕੀ ਹੈ ਉਹ ਆਪਣੇ ਪੱਧਰ ਤੇ ਬਚਾਅ ਨੂੰ ਲੈ ਕੇ ਯਤਨ ਸ਼ੁਰੂ ਕਰਦਾ ਹੈ ਤੇ ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। ਪਰ ਹਲੇ ਤੱਕ ਰਿਪੋਰਟ ਸਾਹਮਣੇ ਨਹੀਂ ਆ ਪਾਈ ਹੈ ਕਿ ਜੇਕਰ 8 ਡਰੋਨ ਦਾਗੇ ਗਏ ਹੈਗੇ ਨੇ ਤਾਂ 6 ਇਮਾਰਤਾਂ ਨੂੰ ਟਾਰਗੇਟ ਕੀਤਾ ਗਿਆ ਹੈ, ਤਾਂ ਜ਼ਾਹਰ ਜਿਹੀ ਗੱਲ ਹੈ ਕਿ ਵੱਡਾ ਨੁਕਸਾਨ ਹੋਇਆ ਹੋਣਾ। ਪਰ ਹਲੇ ਤੱਕ ਜੋ ਰੂਸ ਦੇ ਵਿੱਚ ਇਹ ਅਟੈਕ ਹੋਇਆ ਉਸ ਸੰਬੰਧੀ ਨੁਕਸਾਨ ਨੂੰ ਲੈ ਕੇ ਕੋਈ ਵੀ ਰਿਪੋਰਟ ਸਾਹਮਣੇ ਨਹੀਂ ਆਈ ਹੈ। ਪਰ ਇੱਕ ਵਾਰ ਫਿਰ ਜਿਹੜਾ ਕਿ ਰੂਸ ਦੇ ਵਿੱਚ ਇਹ ਹਮਲਾ ਹੋਇਆ, ਉਸਨੇ ਅਮਰੀਕਾ